ਫੋਰਚੂਨਰ ਕਾਰ ਤੇ ਮੋਟਰਸਾਈਕਲ ਦੀ ਟੱਕਰ ਵਿੱਚ ਇੱਕ ਦੀ ਮੌਤ, ਇੱਕ ਗੰਭੀਰ ਜ਼ਖਮੀ। ਬਸੀ ਪਠਾਣਾ ਬਾਈਪਾਸ ਰੋਡ ਤੇ ਪੈਂਦੇ ਚੌਂਕ ਵਿੱਚ ਇੱਕ ਫੋਰਚੂਨਰ ਕਾਰ ਅਤੇ ਮੋਟਰਸਾਈਕਲ ਦੀ ਟੱਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਮੋਟਰਸਾਈਕਲ ਸਵਾਰ ਦੀ ਮੌਕੇ ਤੇ ਮੌਤ ਹੋ ਗਈ ਅਤੇ ਇੱਕ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ। ਜਾਣਕਾਰੀ ਦਿੰਦੇ ਹੋਏ ਉਪ ਕਪਤਾਨ ਪੁਲਿਸ ਬਸੀ ਪਠਾਣਾ ਮੋਹਿਤ ਸਿੰਗਲਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਇੱਕ ਫੋਰਚੂਨਰ ਅਤੇ ਮੋਟਰਸਾਈਕਲ ਦੀ ਆਪਸ 'ਚ ਟੱਕਰ ਹੋਣ ਨਾਲ ਮੋਟਰਸਾਈਕਲ ਤੇ ਸਵਾਰ ਦੋ ਵਿਅਕਤੀਆਂ ਵਿੱਚੋਂ ਇੱਕ ਦੀ ਮੌਕੇ ਤੇ ਮੌਤ ਹੋ ਗਈ ਅਤੇ ਦੂਸਰਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ, ਜਿਨ੍ਹਾਂ ਦੀ ਪਹਿਚਾਣ ਮਹਿਮਾ ਸਿੰਘ ਵਾਸੀ ਪਿੰਡ ਖਲਾਸਪੁਰ ਅਤੇ ਕਰਨੈਲ ਸਿੰਘ ਪਿੰਡ ਮੁੱਲਾਪੁਰ ਦੇ ਰਹਿਣ ਵਾਲੇ ਹਨ।
ਹਾਂਜੀ ਸਰ, ਬਸੀ ਪਠਾਣਾ ਬਾਈਪਾਸ ਤੇ ਅੱਜ ਇੱਕ ਹਾਦਸਾ ਹੋਇਆ ਤੇ ਕੀ ਸਾਰੀ ਘਟਨਾ ਵਾਪਰੀ ਹੈ ਜੀ?
ਇਹ ਜੀ ਅੱਜ ਸਾਨੂੰ ਕਰੀਬ 10:45 ਵਜੇ ਦੇ ਕਰੀਬ ਸੂਚਨਾ ਮਿਲੀ ਸੀ, ਇੱਕ ਮੋਟਰਸਾਈਕਲ ਅਤੇ ਇੱਕ ਕਾਰ ਦਾ ਐਕਸੀਡੈਂਟ ਹੋਇਆ ਤੇ ਜਿਹਦੇ ਵਿੱਚ ਮੋਟਰਸਾਈਕਲ ਸਵਾਰ ਇੱਕ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੈ ਜੋ ਹਸਪੀਟਲ ਦੇ ਵਿੱਚ ਹੈ।
ਸਰ, ਜਿਹੜੇ ਜ਼ਖਮੀ ਹੋਏ ਨੇ ਤੇ ਜਿਨ੍ਹਾਂ ਦੇ ਸੱਟਾਂ ਲੱਗੀਆਂ, ਉਹਨਾਂ ਦੀ ਪਛਾਣ ਹੋਈ ਹੈ ਜੀ?
ਹਾਂਜੀ, ਜਿਹੜੇ ਮੋਟਰਸਾਈਕਲ ਤੇ ਸੀ ਇਹ ਦੋ ਜਣੇ ਜਾ ਰਹੇ ਸੀ, ਇੱਕ ਦਾ ਨਾਮ ਮਹਿਮਾ ਸਿੰਘ ਸੀ, ਇੱਕ ਦਾ ਨਾਮ ਕਰਨੈਲ ਸਿੰਘ ਸੀ।
ਤੇ ਸਰ, ਟੱਕਰ ਕਿਹਨਾਂ ਕਿਹਨਾਂ ਦੀ ਹੋਈ ਹੈ ਜੀ?
ਇੱਕ ਕਾਰ ਦੀ ਹੋਈ ਹੈ ਤੇ ਇੱਕ ਮੋਟਰਸਾਈਕਲ ਦੀ ਹੋਈ ਹੈ।
ਕਾਰ?
ਕਾਰ ਆਇਡੈਂਟੀਫਾਈਡ ਹੈ ਜੀ, ਕਬਜ਼ੇ ਦੇ ਵਿੱਚ ਹੈ।
ਠੀਕ ਹੈ ਜੀ।
ਤੇ ਜਿਹੜਾ ਉਹਦਾ ਡਰਾਈਵਰ ਹੈ ਉਹ ਵੀ ਅਸੀਂ ਐਪਰੀਹੈਂਡ ਕੀਤਾ ਹੋਇਆ।
ਸਰ, ਕਿੱਥੇ ਦੇ ਰਹਿਣ ਵਾਲੇ ਸੀ ਜੀ ਇਹ?
ਜੋ ਮਹਿਮਾ ਸਿੰਘ ਹੈ ਇਹ ਪਿੰਡ ਖਾਲਸਪੁਰ ਦੇ ਰਹਿਣ ਵਾਲੇ ਨੇ ਬਸੀ ਪਠਾਣਾ ਤੇ, ਅਤੇ ਜੋ ਕਰਨੈਲ ਸਿੰਘ ਸੀ ਇਹ ਪਿੰਡ ਮੁੱਲਾਂਪੁਰ ਦੇ ਰਹਿਣ ਵਾਲੇ ਨੇ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਅਸੀਂ ਜੀ ਹਜੇ ਜ਼ਖਮੀਆਂ ਨੂੰ, ਜ਼ਖਮੀ ਜੋ ਹੈਗੇ ਨੇ ਕਰਨੈਲ ਸਿੰਘ ਇਹਨਾਂ ਨੂੰ, ਸੌਰੀ ਮਹਿਮਾ ਸਿੰਘ ਨੇ ਜਿਹੜੇ, ਇਹਨਾਂ ਨੂੰ ਹਸਪੀਟਲ ਪਹੁੰਚਾਇਆ ਤੇ ਇਹਦੇ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਅਮਲ ਦੇ ਵਿੱਚ ਲਿਆ ਰਹੇ।